ਜਿਹੜੇ ਕਰੀਬ ਜਿਹੜੇ ਬੈਂਕ ਦੇ ਜਵਾਬ ਸਾਰੇ ਦੇਖੋ ਮੈਂ ਤਾਂ ਪਹਿਲਾਂ ਤੇ ਮੈਂ ਇਸ ਗੱਲ ਦਾ ਮਤਈ ਆ ਕਿ ਕਿਸੇ ਬੰਦੇ ਨੂੰ ਗੈਰ ਕਾਨੂੰਨੀ ਟੰਗਾ ਦੇ ਨਾਲ ਬਾਤ ਨਹੀਂ ਜਾਤ ਮੈਂ ਨਾ ਤਾਂ ਇਹ ਮਿਨਿਸਟਰਾਂ ਵਿੱਚ ਕਈ ਸਮਿਨਾਦਾਂ ਦੇ ਵਿੱਚ ਬੋਲਿਆ ਕਈ ਕੁਛ ਸਰਕਾਰਾਂ ਦੀਆਂ ਇੰਨੀਆਂ ਪਾਲਸੀ ਨੇ ਅੱਜ ਕੱਲ ਜਿਹੜਾ ਬੱਚਾ ਪੜਿਆ ਲਿਖਿਆ ਗਲੋਬਲਾਈਜੇਸ਼ਨ ਦਾ ਜੋਗਿਆ ਪੂਰੀ ਦੁਨੀਆ ਦਰਵਾਜ਼ੇ ਖੋਲ ਕੇ ਬੈਠਿਆ ਵੀ ਪੜਿਆ ਲਿਖਿਆ ਬੰਦਾ ਆਵੇ ਪਹਿਲਾਂ ਤਾਂ ਬੰਦਾ ਇਹ ਇਹ ਪਲਤੇ ਜਿਹੜਾ ਕੋਈ ਬੰਦਾ ਸਮੁੰਦਰ ਦੇ ਵਿੱਚ ਉੱਚੀ ਤੱਕ ਕੇ ਜਾਂਦਾ ਬਾਰਡਰ ਟੱਪ ਕੇ ਜਾਂਦਾ ਦੂਜੀ ਗੱਲ ਇਹ ਹੈ ਕਿ ਜਿਹੜੇ ਚਲੇ ਗਏ ਮੈਂ ਤਾਂ ਬਲੋ ਇਹ ਮੈਂ ਤੇਨ ਗਵਰਨਮੈਂਟ ਨੂੰ ਕਹੂੰਗਾ ਕਿ ਤੁਸੀਂ ਠੀਕ ਅੱਗੇ ਤੋਂ ਬੰਦ ਕਰ ਦਿਓ ਪਰ ਜਿਹੜੇ ਬੰਦੇ ਆਏ ਆਲਰੇਡੀ ਇਹਨਾਂ ਬੰਦਿਆਂ ਨੂੰ ਉੱਥੇ ਸੈਟਲ ਕਰਨਾ ਚਾਹੀਦਾ ਉਹ ਇਹਨਾਂ ਨੂੰ ਪੇਪਰ ਦੇਣੇ ਚਾਹੀਦਾ ਮੈਂ ਇਹ ਗੱਲ ਦੇ ਵਿੱਚ ਹੱਕ ਚ ਮੈਂ ਤਾਂ ਕੱਲ ਅਗਲੇ ਹfte ਸ਼ਾਇਦ ਉਦੇਸ਼ਵੰਤੀ ਦਾ ਟਾਈਮ ਮਿਲ ਜਾਏ ਮੈਂ ਤਾਂ ਉਦੇਸ਼ਵੰਤੀ ਦੇ ਥੋ ਕਿਉਂਕਿ ਅਸੀਂ ਸਿੱਧਾ ਕੁਝ ਕਹਿ ਨਹੀਂ ਸਕਦੇ ਸਟੇਟ ਗਵਰਨਮੈਂਟ ਦਾ ਮੈਂ ਜਿਹੜੀਆਂ ਜੇਲਾਂ ਦੇ ਵਿੱਚ ਘੱਲਣ ਦੇ ਉੱਚ ਵੀ ਆਪਣੇ ਬੰਦੇ ਜ਼ਿਆਦੇ ਪੰਜਾਬ ਵਾਲਾਂ ਨੇ ਮੈਂ ਦੋ ਗੱਲ ਚ ਵੀ ਜੇਲ੍ਹ ਚ ਬਿਲਕੁਲ ਨਹੀਂ ਭੇਜਣਾ ਚਾਹੀਦਾ ਬੰਦੇ ਨੂੰ ਇਹ ਤਾਂ ਉਹ ਠੀਕ ਹੈ ਮਜਬੂਰੀ ਆ ਤੇ ਰਿਪੋਰਟ ਕਰ ਦੋ ਉਹਨੂੰ ਪਰ ਬੰਦੇ ਨੂੰ ਜੇਲ੍ਹ ਤੋਂ ਸੁੱਟ ਕੇ ਮਾਰਨਾ ਉਦੋਂ ਬਹੁਤ ਖਤਰਨਾਕ ਜੇਲਾਂ ਨੇ ਜਿਹੜੀਆਂ ਜਿੰਨਾਂ ਦੀ ਉਹ ਗੱਲ ਕਰਦੇ ਮੈਂ ਕਦੇ ਜਿਨ੍ਹਾਂ ਆ ਬੰਦੇ ਨੇ ਵੇਖਿਆ ਨਹੀਂ ਬਹੁਤ ਖਤਰਨਾਕ ਜੇਲਾਂ ਨੇ ਉਹ ਇਦਾਂ ਦੀ ਜੇਲਾਂ ਨਹੀਂ ਜਿੱਦਾਂ ਸਾਡੀਆਂ ਪੰਜਾਬ ਆਦੀਆਂ ਉੱਥੇ ਤੇ ਮਤਲਬ ਬੰਦੇ ਨੂੰ ਦੋ ਦੋ ਸਾਥ ਸੂਤ ਵੀ ਨਹੀਂ ਦਿੰਦਾ ਨੇ ਦੇਦੇ ਜਿੰਦਾ ਬੰਦਾ ਵੀ ਕਿੱਥੇ ਸੂਤ ਚੜਿਆ ਕਿੱਥੇ ਨਹੀਂ ਚੜਿਆ ਇਸ ਕਰਕੇ ਪੱਲਾ ਜਿਹੜਾ ਢੰਗ ਉਹਨਾਂ ਵੈਕਾਂ ਦੇ ਪੜਾਇਆ ਉਹ ਗਲਤ ਆ। ਬਲਿ ਇੱਕ ਉਹ ਢੰਗ ਥੋੜਾ ਕੇ ਪਹਿਲਾਂ ਤਾਂ ਤੁਸੀਂ ਸੱਦੀ ਜੋ ਕੰਮ ਕਰਾਈ ਜੋ ਲੋਕਾਂ ਨੂੰ ਲੋਕ ਕਰਦੇ ਚੋ ਕਿ ਜਦਾਂ ਆਪਣੀ ਪੋਲਿਸੀ ਮੈਂਟ ਤਿਆਰ ਕਰ ਲਓ ਪਹਿਲਾਂ ਕਰੋ। ਹੁਣ ਤੁਸੀਂ ਪਹਿਲਾਂ ਤਾਂ ਅਗਲੇ ਨੂੰ ਕਦੀ ਕੋਈ ਗ੍ਰੀਨ ਕਰ ਦੇਂਦੇ ਤੇ ਕਦੀ ਵਰਦ ਪਰ ਦੇ ਦਿੰਦੇ ਹੋ। ਹੁਣ ਚੁੱਕ ਕੇ ਤੁਸੀਂ ਕਿਹਦੇ ਚਲੋ ਜੀ ਰਿਪੋਰਟ ਹੋ ਗਿਆ ਜੀ ਚਲੋ ਜੀ ਉਹਨਾਂ ਇਹਨਾਂ ਨੂੰ ਜੇਲ੍ਹਾਂ ਵਿੱਚ ਸੁੱਟ ਦਿਓ ਜੀ। ਉਹ ਟਰੰਪ ਉਹ ਵੀ ਕਾਲੀ ਕਰਦੇ ਜਿੱਦਾਂ ਦੀ ਉਹਦਾ ਵਿਰੋਧ ਵੀ ਹੋ ਰਿਹਾ ਵਰਲਡ ਦੇ ਵਿੱਚ। ਬੜੇ ਕੰਟਰੀ ਜਿਹੜੇ ਅਸੀਂ ਉਹਨਾਂ ਵਾਪਸ ਵੀ ਲੈ ਲਈਆਂ ਆਪਣੀਆਂ। ਉਹ ਲੈਣੀਆਂ ਪੈਂਡ ਕੇ ਹੁੰ ਅਮਰੀਕਾ ਦਾ ਦਾ ਕੰਟਰੀ ਆ ਉੱਥੋਂ ਜਿਆ ਕੋਟਾਂ ਦੇ ਕੋਲ ਬੜੀਆਂ ਪਾਵਦਾ ਮਨੋ ਉੱਥੇ ਵੀ ਸੁਪਰੀਮ ਕੋਰਟ ਜਿਹੜੀ ਬੜੀ ਪਾਵਰਫੁਲ ਹੈ ਠੀਕ ਹੈ ਰਾਸ਼ਪਤੀ ਸਾਹਿਬ ਕੋ ਵੀ ਬੜੀਆਂ ਪਾਵਰਾਂ ਪਰ ਉੱਥੇ ਐ ਨਹੀਂ ਹੈ ਇੰਡੀਆ ਵਰਗੀ ਹੈ ਮੋਦੀ ਆ ਕੰਮ ਨਹੀਂ ਵੀ ਉੱਥੇ ਧੱਕਾ ਹੋ ਜੂਗਾ ਹਾਂ ਹਾਂ ਉੱਥੇ ਕੋਟਾਂ ਗਾੜੀ ਖੜ੍ਹ ਜਾਂਦੀ ਨਹੀਂ ਚਟਾਨ ਦੀ ਤਰ੍ਹਾਂ ਮੇਕ ਬਣਾ ਲਾ ਸੋ ਮੈਂ ਤਾਂ ਬੜੇ ਸੰਦਾ ਦਿਖਾ ਦਿਆਂ ਪੰਜਾਬ ਦਾ ਕਿ ਅਜਿਹੇ ਬੱਚੇ ਆ ਰਹੇ ਆ ਪੰਜਾਬ ਦੇ ਮੈਂ ਕਿਹਾ 200 ਕੋਸ਼ੇ ਵਿੱਚ 205 205 ਦੇ ਨੇ ਇਹ ਤਾਂ ਦਿਖਾ ਦਿੱ ਕਿਹਾ ਜਾ ਸਕਦਾ ਪਦ ਪਦ ਮੇਰੀ ਸਰਕਾਰ ਨੂੰ ਉੱਥੇ ਬੇਨਤੀ ਹੈ ਕਿ ਜਦ ਦੇਰੇ ਆ ਗਏ ਅੱਗੋਂ ਤੋਂ ਬੰਦ ਕਰ ਦਿਓ ਬਸ ਪੰਜਾਬ ਦੇ ਜਿਹੜੇ ਏਜੰਟ ਗਲਤ ਤਰੀਕੇ ਨਾਲ ਭੇਜ ਰਿਹਾ ਨੌਜਵਾਨਾਂ ਨੂੰ ਪਹਿਲਾਂ ਕੰਮ ਕਾਰੀ ਕੀ ਕਰ ਦੇਖੋ ਆਪਾਂ ਨੇ ਪਹਿਲਾਂ ਵੀ ਤਰਦਾ ਕੀਤੀ ਹੁਣ ਵੀ ਏਜੰਟਾਂ ਦੇ ਖਿਲਾਫ ਆਪਾਂ ਮੈਂ ਜੋ ਗੱਲ ਕਹਿ ਦਿਆਂ ਕਿ ਅੱਜ ਕਰਤਾਰ ਦੇ ਵਿੱਚ ਮੋਬਾਈਲ ਫੋਨ ਹੈ ਹਰ ਕਰਦੇ ਵਿੱਚ ਇੰਟਰਨੈਟ ਚੱਲਦਾ ਹੈ ਨੈਟ ਦੇ ਉੱਤੇ ਪੂਰੀ ਦੁਨੀਆ ਦੀ ਜਾਣਕਾਰੀ ਹੈ ਤੁਸੀਂ ਜ ਮੈਨੂੰ ਵੀ ਲੱਗਦਾ ਕਿ ਪੰਜਾਬ ਦਾ ਕੋਈ ਘਰ ਹੋਵੇ ਇਦਾਂ ਦਾ ਬੱਚਾ ਜਿੱਥੇ ਇੱਕ ਬੱਚਾ ਵੀ ਨਾ ਪੜਿਆ ਹੋਵੇ ਜਿਹੜਾ ਫੋਨ ਨਾਲ ਚਲਾ ਸਕਦਾ ਸਾਨੂੰ ਬਲਕਿ ਖੁਦ ਜਿਹੜੇ ਆ ਸਾਰੀਆਂ ਚੀਜ਼ਾਂ ਚੈੱਕ ਕਰਕੇ ਫਿਰ ਦੇਣੀ ਚਾਹੀਦੀ ਖੁਦ ਅਨਪਾੜੇ ਜੱਟਾਂ ਦੇ ਸਕੰਜੇ ਜੱਟਾਂ ਦੇ ਜਾ ਕੇ ਫਾਚਦੇ ਆ ਉਹ ਤੁਹਾਡੇ ਪੈਸੇ ਵੀ ਲੈ ਜਾਂਦੇ ਆ ਤੇ ਤੁਹਾਨੂੰ ਗਲਤ ਥਾਂ ਤੇ ਭੇਜ ਦਿੰਦੇ ਆ ਫਿਰ ਆਪਾਂ ਤੋਦੇ ਫਿਰਦੇ ਆ ਜੇ ਤੁਈ ਜਾਣਾ ਹੀ ਤਾਂ ਜਦ ਨੈਟ ਖੋਲੋ ਆਪਣਾ ਹੱਥ ਚੀਜ਼ ਉਹਦੇ ਉੱਤੇ ਅਮਰੀਕਨ ਜਿਹੜੀ ਇਮੀਗ੍ਰੇਸ਼ਨ ਉਹਦੇ ਬਾਰੇ ਪੜੋ ਕੈਨੇਡੀਅਨ ਬਾਰੇ ਪੜੋ ਆਸਟ੍ਰੇਲੀਆ ਬਾਰੇ ਪੜੋ ਲੀਗਲ ਤਰੀਕਾ ਜਾਓ ਜੇ ਆਪਾਂ ਆਪ ਗਲਤ ਰਸਤੇ ਪੈ ਜਾਂਦੇ ਆ ਸਰ ਫਿਰ ਤਾਂ ਤੁਹਾਡੀ ਆ ਪਰਮਾਤਮਾ ਹੀ ਆ ਬਚਾਵੇ ਸੋ ਮੈਂ ਤਾਂ ਕਹੂੰਗਾ ਕਿ ਜਿਹੜੇ ਬੰਦੇ ਉਦੋਂ ਉੱਥੇ ਗਏ ਉਹਨਾਂ ਦਾ ਭਲਾ ਹੋਣਾ ਚਾਹੀਦਾ ਮਾਦਾ ਸੱਚੇ ਬਾਦਸ਼ਾਹ ਉਹਨਾਂ ਨੂੰ ਜੇਲ੍ਹਾਂ ਚ ਨਾ ਭੇਜੇ ਉਹ ਮਤਲਬ ਸ਼ੋਕ ਸ਼ਾਂਤੀ ਦਾ ਰਹਿਣ ਉਦੋਂ ਉੱਥੋਂ ਦੀ ਸਰਕਾਰ ਨੂੰ ਹੁਣ ਉਹਨਾਂ ਨੂੰ ਕੰਮ ਦੇਣਾ ਚਾਹੀਦਾ ਹਾਂ ਅਮਰਤਨ ਗਵਰਨਮੈਂਟ ਨੂੰ ਕੰਮ ਦੇਣਾ ਚਾਹੀਦਾ ਹਾਂ ਅੱਗੇ ਤੋਂ ਆਪਣੀਆਂ ਪਾਲਿਸੀਆਂ ਬਣਾ ਦੇਣ ਭਾਈ ਕੇਸ ਨੂੰ ਇੱਥੇ ਵੜਨੀ ਦਾ ਠੀਕ ਹੈ ਕਰ ਲੈਣ ਉਹ ਜਿਹੜੇ ਬੰਦੇ ਉੱਥੇ ਚਲੇ ਗਏ ਆ ਢੰਗ ਬਿਲਕੁਲ ਟਰੰਪ ਦਾ ਗੱਲ ਤੇ ਸੱਤੂ ਹੀ ਚੋਕੇ ਹੁੰਦਾ ਜਦ ਜਦ ਲੱਦ ਲੋ ਜਾਂ ਚੋਕੇ ਜੇਲ੍ਹਾਂ ਸੁਰਦੋ